ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਪਹੁੰਚ ਗਏ ਭਾਈ ਮੰਡ 'ਚ। ਪਿੰਡ ਕਿੰਦੇ ਸਟਾਰਟ ਹੋਏ ਅੱਜ ਸਪਰੇਅ ਕਰਨ। ਕਰਨੀ ਤਾਂ ਆਪ ਸੀ, ਪਰ ਕਿਆ ਕਰੀਏ, ਹੁਣ ਸਾਡਾ ਕੰਮ ਥੋੜਾ ਜਿਹਾ ਅਲਝਿਆ ਪਿਆ, ਤਾਂ ਬੰਦੇ ਬੁਲਾਏ ਆ। ਨਿਬੜ ਜੂਗਾ ਕੰਮ ਅੱਜ ਇੱਕ ਦਿਹਾੜੀ 'ਚ ਸਾਰਾ ਹੀ।
ਉਹ ਲੱਗੇ ਵੇ ਬਾਈ ਇੱਧਰ ਕਰਨ, ਉਹ ਚੱਲਦੇ ਉੱਧਰ।
ਉਧਰ ਗੰਨਾ ਘਟਦੇ ਆ ਭਈਏ, ਉਹ ਪਰਚੀ ਵੀ ਭਰਨੀ ਆ ਭਾਈ। ਹੁਣ ਤਾਂ ਕਰਕੇ ਮੈਂ ਹੁਣ ਟਾਈਮ ਆ, ਹੁਣ ਇੱਕ ਦਿਨ ਮੈਂ ਕਰਾ ਲਾ, ਫਿਰ ਮੀਂਹ ਦੱਸਿਆ ਵਾ ਕਹਿੰਦੇ ਹੈ
ਚੌਦਾਂ ਤਰੀਕ ਨੂੰ, ਪਤਾ ਨਹੀਂ ਪੰਦਰਾਂ ਨੂੰ।
ਚੌਦਾਂ ਪੰਦਰਾਂ ਨੂੰ ਚੱਲ ਜਾਥੇ ਤੇ ਨਹੀਂ ਛੱਡਦੀ ਇਹ।
ਹੂੰ ਹੂੰ
ਉਹ ਤਾਂ ਠੀਕ ਹੈ, ਜਿਹਨੂੰ ਪਾਣੀ ਲੱਗਾ ਉਹਦਾ ਪਾਣੀ ਖੜੇ ਆ ਅਸੀਂ।
ਆ ਬਾਈ ਬਾਪੂ ਨੇ ਦੇਖੋ ਸਪਰੇਅ ਕਰੀ ਹੋਈ, ਲਾਗ ਲਾਗ ਝਟਪਟ ਮਾਰੀ ਹੋਈ ਆ ਦੇਖੋ
ਬਾਪੂ ਦੇ ਨਾਲ ਉੱਥੇ ਕੱਢ ਤੂੰ ਹੁਣ ਜੇ ਇੱਧਰ ਦੱਖਣ ਚੱਲਦਾ ਤਾਂ ਮੈਂ ਕਿਆ ਕਰਾਂ?
ਸਾਰੀ। ਦੇਖੋ ਜੀ ਲਾਗ ਲਾਗ ਬਾਈ ਖਤਮ ਕਰਤੀ।
ਆਹ ਆਹੀ ਆ ਦੱਖਣ ਚੱਲਦਾ ਨਾ, ਹੋਰ ਦਿਖਾ ਦੇ ਫੁੱਕੀ ਵੀ।
ਹਾਂ,
ਹਵਾ ਬੁੱਲਾ ਆ ਗਿਆ ਤੇਜ਼ ਤਾਂ ਭੱਜੀ ਆ, ਇੱਧਰ ਨਹੀਂ ਵੱਜੀ।
ਦੋ ਸੌ ਬਾਈ ਆ ਬਾਈ ਕਣਕ, ਇਹ ਬੀਜ ਵਧੀਆ ਖੜੀ ਆ।
ਹਾਂ ਬੱਲ ਠੀਕ ਆ, ਦੇਖ ਸੁੱਕ ਗਈ ਸਾਲੀ ਆ,
ਲੈ ਸਪਰੇਅ ਵੱਜੀ ਵੀ ਬਚ ਜੂਗੀ, ਉਹ ਸੁੱਕਣੀ ਓ ਐ, ਫਿਰ ਆਉਣੀ ਹੀ ਆ, ਸੁੱਕ ਗਈ ਉਹ।
ਉਹ ਸਾਲੀ ਉਈਓ ਆਈ ਜਾਂਦੀ ਆ ਬਾਹਰ ਨੂੰ। ਚੱਲ ਕਿਤੇ ਨਹੀਂ, ਚਾ ਚਾਰ ਕ ਲੱਕੀ ਆ, ਕੋਈ ਜ਼ਿਆਦਾ ਨਹੀਂ। ਇੱਧਰ ਠੀਕ ਆ ਸਾਰੀ ਇਹ। ਹਵਾ ਚੱਲਦੀ ਸੀ ਇੱਧਰ, ਮੈਂ ਕਿਹਾ ਨਾ ਕਰਦਾ, ਮੈਂ ਮੈਂ ਕਿਹਾ ਪਾਣੀ ਲਾਉਣਾ ਪੈਣਾ ਜੇ ਮੀਂਹ ਨਾ ਪਿਆ ਤਾਂ ਸਪਰੇਅ ਕਰਕੇ। ਹੁਣ ਖਾਦ ਵੀ ਸਾਫ਼ ਆ, ਦੇਖ ਲੈ ਫੇਰ ਪਈ ਆ ਹੁਣ ਇਹ ਨਾ ਨਹੀਂ ਇੱਥੇ ਚਾਰ ਦਿਨ ਖੁੱਟਣੇ ਨੂੰ ਲੱਗਣੇ ਦੀਆਂ।
ਖਾਲ ਤਾਂ ਸਾਫ ਹੈ ਨਾ। ਹੂੰ ਨਾ ਖਾਲ ਸਾਫ ਆ ਦੇਖ ਲੈ।
ਫੇਰ ਕਿਤੇ ਨਹੀਂ ਜੇ ਹੁਣ ਰੁੱਗ ਫੂਕੂਗਾ, ਹਵਾ ਦਾ ਕਸੂਰ ਆ, ਹੁਣ ਮੇਰਾ ਕਸੂਰ ਕੋਈ ਨਹੀਂ। ਮੈਂ ਤਾਂ ਬਹੁਤ ਥੱਲੇ ਰੱਖਿਆ ਹੋਇਆ ਤਾਂ। ਹਾਂ ਵੀ ਤੇਲਾ ਆ ਕਿਆ ਹੈ? ਤੇਲਾ ਹੈ ਬਾਈ ਹੈ, ਆ ਦੇ ਤੇਲਾ ਆ ਦੇਖ, ਆ ਦੇਖੋ, ਆ ਦੇ ਭਰਿਆ ਪਿਆ ਦੇ ਹੈ ਤੇਲਾ ਇਹ।
ਮੱਛਰ ਜਿਹਾ ਤੇਲਾ ਜਈ ਆ। ਹੁਣ ਟਾਈਮ ਭਰੇ ਆ ਸਪਰੇਅ ਆ ਨਾ। ਆਦੇ ਹੁਣ ਬੱਲ ਨਿਕਲਦੀ ਹੋਗਾ ਕੋਈ ਕੋਈ ਆਈ ਵਿੱਚ। ਹੂੰ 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 ਫਿਰ ਹੁਣ ਸਪਰੇ
ਹੁਣ ਵਿੱਚ ਕਹੀ ਜਾਂਦੇ ਹਲੇ ਸਪਰੇਅ ਨਾ ਕਰੋ, ਕਹਿੰਦੇ ਮੀਂਹ ਤਾਂ ਹੁਣ ਪਿਆ। ਆ ਕਿੱਥੇ ਬੈਠ, ਕਿੱਥੇ ਤੇ ਆ ਗਿਆ, ਦੇਖ ਕਿਹੜਾ ਬੈਠਾ ਸਾਲਾ ਹੈ, ਦਿਖਦਾ ਤੇਲਾ ਕਿਹੜਾ ਭਰਿਆ ਪਿਆ।
ਹੋਰ ਬੈਠਾ। ਹਾਂ,
ਹੁਣ ਸਪਰੇਅ ਹੋ ਜੂਗੀ, ਵਧੀਆ ਹੈ, ਠੀਕ ਨਹੀਂ?
ਹੂੰ ਖਤਮ ਕਰ ਦੇਣਾ ਇਹ,
ਹੋਰ ਕਿਤੇ ਬਾਹਰ ਜੇ ਹੋਈ ਇੱਕ ਕਰਨੀ ਆ ਫੇਰ।
ਕਰ ਦਾਂਗੇ ਜੇ ਲੋੜ ਪਈ।
ਹਾਂ ਹੈਗਾ ਤੇਲਾ ਆਪਣੇ, ਮੀਂਹ ਘੱਟੇ ਪਿਆ, ਇੰਨਾ ਨਹੀਂ ਨਾ ਪਿਆ, ਹਿਸਾਬ ਜਿਹੇ ਹੀ ਪਿਆ ਆਪਣੇ ਤਾਂ।
ਹੂੰ ਹੂੰ ਉਹਨਾਂ ਦੀ ਨਿਗਾਹ ਰੱਖੀ ਕਿਤੇ ਪੰਪ ਇੱਧਰੇ ਮੁਕਾ ਲਵੇ, ਜਿਹੜੇ ਹਿਸਾਬ ਨਾਲ ਰੇਤ ਦਿੱਤੀ ਮੈਨੂੰ ਲੱਗਦਾ ਨਹੀਂ ਸਿਰੇ ਆ ਜੂਗੇ।
ਨਹੀਂ ਆ ਜਾਣੀ, ਨਹੀਂ ਆ ਗਈ।
ਹੂੰ
ਉਹਨਾਂ ਨੂੰ ਸਮਝਾਉਣਾ ਵੀ ਰੇਸ ਘੱਟ ਰੱਖਿਓ, ਠੀਕ ਨਹੀਂ ਗੱਲ?
ਹੂੰ ਹੂੰ
ਵੀ ਤੁਹਾਡੀ ਫਾਂਟ ਇੱਧਰ ਮੁੜ ਕੇ ਆਉਣੀ ਚਾਹੀਦੀ ਆ, ਹੈ ਕਿ ਨਹੀਂ?
ਹੂੰ ਭਰਿਆ ਆ ਖੇਤ ਐਨ।
ਭਰ ਗਿਆ
ਹੂੰ ਵਧੀਆ ਏ ਬਾਕੀ।
ਉਹ ਥੋੜਾ ਮੀਂਹ ਨੇ ਕੰਮ ਖਰਾਬ ਕਰ ਲਿਆ ਪਿਆ,
ਹਾਂ, ਨਿਕਾਲ ਦੱਸੂਗਾ ਬਾਕੀ ਬਾਈ।
ਜ਼ਿਆਦਾ ਕੰਮ ਖਰਾਬ ਹੋ ਗਿਆ।
ਆਦੇ ਵਿੱਚ ਤੱਗੀਆਂ ਰਹੀਆਂ ਹੋਈਆਂ ਕਿਤੇ ਕਿਤੇ ਤੇ।
ਇੱਧਰ ਜੇ ਸੁੱਕੀ ਹੈ ਨਾ ਬੱਲ ਵੀ ਤਕੜੀ ਬਣਨੀ ਬਾਈ, ਹੈ ਕਿ ਨਹੀਂ?
ਹੂੰ
ਆਹ ਇੱਥੇ ਤਾਂ ਪਾਣੀ ਖੜ ਗਿਆ ਤਾਂ ਮਾੜਾ ਮਾੜਾ
ਤਾਂ ਹੀ ਮਰੀ ਆ ਇਹ, ਜਾਂ ਮੀਂਹ ਦਾ ਪਾਣੀ ਫੈਲ ਲਿਆ ਸ਼ੁਰੂ ਚ ਮੀਂਹ
ਹੋਰ ਸਾਰੀ ਠੀਕ ਆ। ਸਾਈਡਾਂ ਨਾ ਇੱਧਰ ਉੱਧਰ ਹੋ ਜਾਂਦੀ ਆ ਇਹ, ਐਸੋ ਧਾਨਾ ਜਿਹਨੂੰ ਕੰਪਿਊਟਰ ਕਰਾ ਲਾ ਫੇਰ ਇੱਥੇ ਜਿਕਣਾ ਬੱਟਾ ਹੈਗਾ ਉਹੀ ਕਿਆਰੇ ਕਿਰਾਈ ਕਰਾ ਦੇਣੀ।
ਹੋਣਾ ਇਹ। ਬਸ ਕਿਆਰੇ ਬਣਾ ਕੇ ਕਰਾਉਂਗੇ ਆ ਵੀ ਉੱਧਰ ਵੀ
ਜੇ ਲੱਗ ਜੇ ਪੰਜ ਚਾਰ ਘੰਟੇ ਲੱਗੇ ਕੋਈ ਫਰਕ ਨਹੀਂ, ਉਹ ਤਾਂ ਉਹਨਾਂ ਪਾਣੀ ਘੱਟ ਲੱਗਦਾ।
ਦਸੇ ਕਿੱਲੇ ਕਰਾ ਦੇਣੇ ਉਰੇ, ਉਹ ਉਹ ਵੀ ਕਰਾ ਦੇਣੇ ਜਿਹੜੇ ਲਏ ਆ।
ਤਾਂ ਸਹੀ ਕਰਾ ਦੇ, ਉਹ ਵੀ ਕਰਾ ਦੇਣੀ ਉਹਨਾਂ ਵੀ ਕਿਆਰੇ ਪਾ ਕੇ ਐਨ, ਠੀਕ ਨੀ?
ਹੂੰ ਹੂੰ ਹੂੰ
ਫਾਇਦਾ ਹੋ ਜਾਂਦਾ, ਪਾਣੀ ਦਾ ਹੀ ਫਾਇਦਾ ਹੋ ਜਾਂਦਾ,
ਬਸ ਜੀ ਬਸ।
ਠੀਕ ਨੀ?
ਇਹ ਤਾਂ ਹੁਣ ਖਾਲ ਸਵਾਰੀ ਦੀ ਪਈ ਹੈ ਸਾਫ ਹੈ।
ਸਾਹ ਖਾ ਬਾਈ, ਜਨਰੇਟਰ ਲਿਆਂਦਾ ਉਹ ਖੜਾ ਰੈਟਰ।
ਲਾਈਟ ਨਹੀਂ ਆਈ ਜਿੱਦਾਂ ਦਾ ਮੀਂਹ ਪਿਆ ਕਹਿੰਦੇ।
ਲਾਈਟ ਨਹੀਂ ਆਈ ਉਰੇ।
ਮੈਂ ਤਾਂ ਲਾਈਟ ਪਿੰਡ ਦੇਖ ਕੇ ਨੱਠਿਆ ਆਇਆ, ਮਹੱਲਾ ਖਾਲ ਭਰਿਆ ਮੈਂ ਮੈਂ ਟਰੈਕਟਰ ਦਾ ਗੇੜਾ ਵੱਜ ਗਿਆ ਹੈ।
ਆ ਦੇਖ ਆ ਵੀ ਭਰਿਆ ਆ, ਸਾਰੀ ਭਰਿਆ ਹੀ ਕਣਕ
ਮੈਂ ਤਾਂ ਨੱਠਿਆ ਆਇਆ, ਮੈਂ ਲਾਈਟ ਆ ਗਈ, ਮੈਂ ਚਲਾ ਕੇ ਭਰ ਦਵਾਂ।
ਹੂੰ।
ਉਰੇ ਆਇਆ ਕਹਿੰਦੇ ਉਹਦੇ ਹਨੇਰੀ ਦੇ ਬਾਅਦ ਲਾਈਟ ਹੀ ਨਹੀਂ ਆਈ ਉਰੇ। ਉਹ ਸੁੱਚ ਕੱਟੀ ਵੀ ਆ ਪ੍ਰਧਾਨ ਦੇ ਖੇਤਾਂ ਕੋਲ ਕਹਿੰਦੇ, ਜਿਹੜੀ ਸੁੱਚ ਉੱਥੇ ਨਾ ਕਹਿੰਦੇ ਉੱਥੇ ਤਾਂ ਜਿੰਦਾ ਹੀ ਲਾਇਆ ਵਾ ਕੱਟ ਕੇ ਉਹਨਾਂ ਨੇ।
ਅੱਛਾ, ਉਹ ਮੈਂ ਕਹਿੰਦਾ ਹੋਰਾਂ ਲਾਗੇ ਕਰਨ ਉਹ ਕੋ ਸਹੀ ਕਰ ਦਿੱਤੀ ਆ।
ਨਾ ਨਾ ਸਹੀ ਕਰਦੇ ਸਿਰੇ ਤੇ।
ਉਹ ਆਪਣੇ ਲਾਗ ਵਾਲਾ ਕਿਆਰਾ ਮੰਨ ਕੇ ਚੱਲ ਵੀ ਖਤਮ ਆ ਉਹ।
ਚੱਲ ਕਿਸੇ ਨੂੰ ਕੁਝ ਨਹੀਂ ਹੈਗਾ।
ਹੂੰ ਚਾਰ ਕਿੱਲੇ ਹੀ ਕਾਇਮ ਆ ਉਰੇ।
ਚਾਰ ਕਿੱਲਾ ਜਿਹੜੀ ਉੱਪਰ ਆ ਉਹ ਖਤਮ ਲਾ ਲਾ ਸੀ ਤੱਗੇ ਤੁੱਗੇ ਚ ਮਾੜੀ ਮੋਟੀ।
ਹੂੰ
ਚਾਰ ਕਿੱਲੇ ਠੀਕ ਹੈ। ਹੈ ਹਾਂ
ਹੂੰ ਬਲ ਤਾਂ ਸੋਹਣੀ ਆ।
ਪੰਜ ਵਾਰ ਖੜ ਕੇ ਹੈ। ਠੀਕ ਆ, ਹੁਣ ਪੰਜ ਵਾਰ ਚੱਕ ਚੱਕ ਚੱਲੇ ਨਾ ਵਧੀਆ।
ਹੂੰ
ਧੁੱਪ ਵੀ ਚਾਹੀਦੀ ਆ ਬਾਈ, ਹੁਣ ਥਈ ਠੰਡੇ ਪਈ ਆ।
ਹੋਰ
ਹੈਂ ਉਹ ਕਣਕ ਦੱਬ ਗਈ ਪਿਛਲੀ, ਉਹਨੂੰ ਪਾਣੀ ਹੁਣੀ ਲਾਇਆ ਤਾਂ ਮੀਂਹ ਦੇ ਪਹਿਲਾਂ।
ਹੂੰ
ਕਹਾਂ ਰੱਖ ਲੈਂਦੀਆਂ ਬਾਲਟੀਆਂ ਕਿ ਠੀਕ ਆ ਉਰੀ?
चार किला ये मांड में कर रहे हैं
ਉਹ ਖੁੰਝੇ 'ਚ ਰੱਖ ਲੈਂਦੇ ਗਾ।
ਉਹ ਨੇੜੇ ਤੇ ਚੱਲ ਨੂੰ ਰੱਖ ਲੈਂਦੇ ਜਿੱਥੇ ਰੱਖੇ ਇਹਨਾਂ ਨੇ।
माला वाला।
ਪਿੰਡ ਬਾਈ ਆਪਾਂ ਨੇ ਕਰਾਤੀ ਉੱਧਰ ਸਾਰੀ, ਦੋ ਕਿੱਲੇ ਰਹਿ ਗਏ ਪਿੰਡ ਨਾ, ਚੱਲੀਆਂ ਰਹਿ ਗਿਆ ਕਿੱਲਾ ਕ ਉੱਥੇ।
ਮੰਨ ਕੇ ਚੱਲ ਤੂੰ ਆਹ ਚਾਰ ਕਿੱਲੇ ਕਰਕੇ ਅੱਠ ਕਿੱਲੇ ਨੂੰ ਹੋ ਜਾਣੀ,
ਹਾਂ ਅੱਠ ਕਿੱਲੇ ਨੂੰ ਹੋ ਜਾਣੀ ਉਹ ਫਿਰ ਬਸ।
ਦੋ ਢਾਈ ਕਿੱਲੇ ਰਹਿ ਗਏ। ਠੀਕ ਨੀ? ਛੇ ਵਿਗੇ ਉਹ, ਛੇ ਵਿਗੇ ਇਹ, ਢਾਈ
ਹੂੰ
और तो अपना से बीस
ਕਿੱਲੇ ਰਹਿ ਗਏ।
ਨਵੇੜ ਤਾਂ ਅੱਜ ਇੱਕ ਦਿਨ ਮਾਈ ਮੈਂ ਕਿਹਾ ਬਾਪੂ ਰੋਜ਼ ਕਰਨ ਨਾਲ ਤੇ ਇੱਕ ਵਾਰੇ ਨਵੇੜ ਕੇ ਪਰੇ ਕਰ।
ਨਾ ਨਾ ਠੀਕ ਆ, ਹੁਣ ਸਾਡਾ ਟਾਈਮ ਵੀ ਨਹੀਂ ਹੈਗਾ ਯਾਰ।
ਹਾਂ ਗੰਨੇ ਦਾ ਬਾਈ ਹੁਣ ਪਰਚੀਆਂ ਆਉਣੀਆਂ ਦੜਾ ਦੜ,
ਹੋਰ
धान सवेरे कहाँ?
ਬੀਜ ਘਟ ਗਿਆ ਹੈ, ਉਹ ਮਿੱਲ 'ਚ ਜਾਣਾ ਸਾਰਾ।
ਹਾਂ
ਪਚਾਸੀ ਆ ਪਚਾਨਵੇਂ ਘੱਟ ਬੀਜਿਆ ਐਤਕੀ, ਹੁਣ
ਮਿਲ ਵੀ ਵਜਾ ਲੈਣਾ
ਮਿੱਲ 'ਚ ਪਜਾ ਦੇਣਾ ਸਾਰਾ ਹੀ। ਜਿਹਨੂੰ ਬੀਜਣਾ ਤਾਂ ਉਹਨੇ ਬੀਜ ਲਿਆ।
ਵਾਹ।
अच्छा
ਨਾਲੇ ਠੀਕ ਆ ਯਾਰ, ਉਹ ਗੱਲ ਹੈ ਨਹੀਂ ਦੀ, ਮੈਂ ਦੇਖ ਲਈ ਬੀਜ ਦੀ। ਬਾਕੀ ਦੇਖੀ ਜਾਵੇ, ਦੇਖੀ ਜਾਊਗੀ।
ਚੱਲ ਹੂੰ ਹੂੰ
ਆ ਪਰਚੀ ਤੇ ਪਤਾ ਲੱਗ ਜਾਣਾ ਹੁਣ ਵਜਨ ਨੂੰ ਠੀਕ ਹੋਊਗੀ। ਉਹ ਉੱਕਣਾ ਨਹੀਂ ਹੈਗਾ ਜਿਹੜਾ ਦੂਆ ਗੰਨਾ ਸਾਲਾ।
ਅਠਾਰਾਂ ਪਚਾਸੀ ਉਸ ਤਰ੍ਹਾਂ ਨਹੀਂ ਹੈਗਾ, ਅਠੱਤੀ ਦਾ ਜੀ ਮੈਂ
ਪਚਾਸੀ ਤੇ ਤਾਂ ਉਤਰ ਗਿਆ ਗੰਨਾ ਇਹ, ਅਠਾਰਾਂ ਪਚਾਸੀ ਤੋਂ ਉਤਰ ਗਿਆ।
ਅਠੱਤੀ ਆ ਜੀ ਮੈਂ ਉਹ ਪਚਾਨਵੇਂ ਗੰਨਾ ਠੀਕ ਆ ਗਰੋਥ ਗਰੂਥ ਨੂੰ ਦਾ।
ਹਾਂ ਹਾਂ
हमरो को फोन करो।
ਉਹ ਗਾਹਾਂ ਰੱਖਣਾ ਤੁਸੀਂ, ਫੇਰ ਉਰੇ ਚੱਕ ਲਿਆਉਣਾ ਦਾ, ਫੇਰ ਉਹ ਉੱਥੇ ਲੈ ਜਾਣਾ ਦਾ।
ਨਹੀਂ ਜੀ, ਕਾਨੂੰ ਫੇਰ ਹੁਣ ਬਾਰ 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 ਜਗ੍ਹਾ ਕਣਕ ਵੀ ਉਹ ਕਰਨਾ।
ਚੱਲ ਠੀਕ ਹੈ, ਤੁਹਾਨੂੰ ਤੁਹਾਨੂੰ ਜਿੱਕਣਾ ਤੁਹਾਨੂੰ ਲੋਟ ਉੱਕਣਾ ਕਰ।
ਹੁਣ ਮੈਂ ਚਾਰ ਪੰਪ ਲਾਉਣਾ, ਫਿਰ ਮੈਂ ਚੱਕ ਹਾਂ
ਆ ਗਈ ਫਾਂਟ ਐਨ ਸਿਰੇ ਤੁਹਾਡੀ ਉਰਾ ਬਾ ਠੀਕ ਆ।
ਬਸ ਠੀਕ ਹੈ। ਆ ਵੱਟ ਉਰੇ ਥਾਈ ਹੈ, ਆ ਕਣਕ ਹੋਰ ਦੀ ਹੈ ਗਾਹਾਂ ਆਪਣੀ ਇੱਥੇ ਥਾਈ ਆ ਬਸ।
ਹਾਂ ਜੀ, ਹਾਂ ਬਾਬੂ, ਹਾਂ ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਨਾ? ਹਾਂ ਹੁਣ ਦੇਖ ਕੇ ਉਸ ਹਿਸਾਬ ਨਾਲ ਚੱਲੀ ਜਾਓ। ਵੀਹ ਪੰਪ ਲਾਉਣੇ ਆ।
ਠੀਕ ਹੈ, ਠੀਕ ਹੈ।
ਠੀਕ ਆ, ਕਣਕ ਵਧੀਆ ਖੜੀ ਹੈ। ਠੀਕ ਹੈ, ਕਣਕ ਉਹੀ ਥੋੜੀ ਜਿਹੀ ਮਾਲ ਹਲਕੀ ਆ, ਉਹ ਕਹਿੰਦਾ ਥੋੜਾ ਸਿੱਧਾ ਹੈ।
ਕਣ ਹਾਂ ਉੱਥੇ ਉਹਦੇ ਚ ਥੋੜਾ ਪਾਣੀ ਪੂਣੀ ਹੋਣਾ ਉਹ ਚ,
ਆ ਠੀਕ ਹੈ ਇੱਧਰ।
ਪਾਣੀ ਮੀਂਹ ਪੈ ਲਿਆ ਤਾਂ ਜੱਜੀ ਬੱਜੀ ਬੀਜੀ ਆ।
ਪਾਣੀ ਕਰਕੇ ਉਹ ਚ
ਹਾਂ
ਹੂੰ ਆ ਠੀਕ ਆ ਇੱਧਰਲੀ ਸਾਈਡ ਸਾਰੀ।
ਪਾਣੀ ਤੇ ਤਾਂ ਸਾਰੀ ਮਾਰ ਲਿਆ ਬਹੁਤ ਬੰਦਾ।
ਹੂੰ
ਥੋੜਾ ਕਣ ਕਿਹੜਾ ਜਿਹੜਾ ਹੈ?
ਸਾਡਾ ਸੀਤਾਮੜ੍ਹੀ।
ਇਹ ਕੰਮ ਨਹੀਂ, ਸਪਰੇਅ ਦਾ ਹੀ ਕੰਮ ਕਰਦੇ ਹੈ।
ਹਾਂ ਜੀ, ਹਾਂ ਸਾਰਾ ਕੁ ਵੀ ਆ।
ਸਪਰੇਅ ਦਾ ਹੀ ਕਰਦੇ। ਪਿੱਪਲ ਮਾਜਰੇ ਬੈਠੇ ਆ ਇਹ ਬੰਦੇ, ਖਾਸੇ ਬੈਠੇ ਪਿੱਪਲ ਮਾਜਰੇ ਸਪਰੇਅ ਵਾਲੇ। ਜਿਹੜਾ ਪਹਿਲਾਂ ਕਰਕੇ ਗਿਆ ਉਹ ਵੀ ਪਿੱਪਲ ਮਾਜਰੇ ਦੀ ਆਇਆ ਤਾਂ।
ਸਪਰੇ ਸਪਰੇ ਕਰਦੇ ਆ, ਸਾਰਾ ਕੁ ਕਰਦੇ ਆ ਜੀ ਅਸੀਂ ਤਾਂ।
ਠੀਕ ਆ ਠੀਕ ਆ।
ਅਸੀਂ ਅਸੀਂ ਤਾਂ ਪੱਕਾ ਰਹਿੰਦਾ ਉੱਥੇ ਪੀਪਲ ਮਾਜਰਾ ਠੇਕੇ ਕੋਲ।
ਜਾਂ ਸੀਜ਼ਨ ਸਪਰੇਅ ਦਾ ਚੱਲ ਪਿਆ ਜਾਂ ਸਪਰੇਅ। ਠੇਕੇ ਕੋ ਕਿਹਦੇ ਕੋਲ ਹੈ?
ਉਹ ਬੁੱਧਾ ਸਰਦਾਰ ਹੈ, ਚੰਡੀਗੜ੍ਹ ਵਾਲੇ ਤੇ ਜ਼ਮੀਨ ਆ।
ਅੱਛਾ ਠੀਕ ਆ ਠੀਕ ਆ।
ਉਹ ਜਸ ਜਿਹੜਾ ਠੇਕਾ ਹੈ ਨਾ ਪੀਪਲ ਮਾਜਰਾ, ਉਹਦੇ ਸਾਹਮਣੇ ਮੋਟਰ ਉਹ ਐ ਦਿਖਦਾ ਜਿੱਕਣ ਉਹਦੇ ਉੱਪਰ ਟੈਂਕੀ ਰੱਖਿਆ ਵਾ।
ਆਹੋ ਠੇਕਾ ਪਿੱਪਲ ਮਾਜਰੇ। ਠੀਕ ਆ ਠੀਕ ਆ, ਵਧੀਆ। ਚੱਲ ਹੁਣ ਨੰਬਰ ਭਰ ਲਿਆ ਤੇਰਾ ਮੈਂ, ਜਾਂ ਲੋੜ ਹੋਏ ਕਰੂਗੀ ਬੁਲਾ ਲੈ ਕਰੂੰਗੇ, ਠੀਕ ਹੈ ਨੀ?
ਠੀਕ ਠੀਕ ਹੈ, ਠੀਕ
ਹਾਂ ਇਹ ਪਾਣੀ ਦਾ ਖਾਦ ਦਾ ਬਹੁਤ ਫਾਇਦਾ ਹੋ ਗਿਆ ਹੁਣ ਪਾਏ ਦਾ, ਨਹੀਂ ਕਿੱਥੇ ਤੇ ਪਾਣੀ ਆਉਣਾ ਤਾਂ ਉੱਥੇ ਕਿਹੜੇ ਚੱਠਾ ਬਹੁਤ ਸਾਫ਼ ਦਾ ਹੈ।
ਹੂੰ ਕਰਾਉਂਦੇ ਆ ਐਤਕੀ, ਕਰਦੇ ਆ ਐਤਕੀ ਹੱਲ।
ਹੈ ਬਣਾਉਣਾ ਯਾਰ, ਨਹਾਉਣੇ ਨੂਣੇ ਨੂੰ ਮੌਜ ਰਹਿੰਦੀ, ਨਹਾ ਵੀ ਨਹੀਂ ਹੁੰਦਾ ਫਿਰ ਤਾਂ। ਹਾਂ ਉੱਥੇ ਨਹਾਉਣ ਵਾਲ ਵੜ ਇੱਕ
ਜਦ ਇਹਨੂੰ ਪੂਰੀ ਬੱਲ ਨਿਕਲ ਆਈ ਆ ਨਾ, ਫੇਰ ਕਣਕ ਦੀ ਖਾਣ ਲੱਗਣੀ ਆ ਇਹ ਅਸਲੀ।
ਹਾਂ ਨਿਕਲ ਆਉਣੀ ਪੰਜ ਸੱਤ ਦਿਨ ਚ ਐਨ।
ਹੂੰ ਆ ਸਪਰੇਅ ਨੇ ਕਰ ਦੇਣੀ ਲੋਟ ਹੁਣ।
ਹੁਣ ਸਪਰੇਅ ਕਰਦੀ ਸਮਝ ਲੈ ਹਨਾ, ਅੱਧੀ ਵੱਲ ਵਿੱਚ ਆ ਆ ਦੇ
ਹੂੰ
ਭਾਈ।
ਅੱਧੀ ਬਾਹਰ ਆ ਗਈ। ਹੁਣ ਠੀਕ ਹੈ ਇਹ। ਤੇਲਾ ਹੈਗਾ ਆ ਜਾ ਵੀ ਹੈਗਾ ਏ ਵਿੱਚ ਕਹੀ ਜਾਂਦੇ ਤੇ ਹੁਣ ਤਾਂ ਮੀਂਹ ਪੈ ਗਿਆ, ਤੇਲਾ ਹੈ ਨਹੀਂ, ਤੇਲਾ ਥੋੜਾ ਬੈਠਾ ਹੈ, ਬਹੁਤ ਤੇਲਾ ਏ।
ਤੇਲਾ ਹੈਗਾ ਜੀ, ਹੁਣ ਤੇਲਾ ਬਹੁਤ ਹੈ ਜੀ।
ਆਪੇ ਆਪੇ ਬੋਕੀਆਂ ਬਾਕੀਆਂ ਪਾਤੀਆਂ ਇਹਨਾਂ ਨੇ ਹੁਣ ਖੋਲ ਕੇ ਨਾਲੇ ਰੱਖੇ ਵੇ ਝੋਲੇ ਮਾ, ਜਦੇ ਖੋਲਿਆ ਸਾਲਾ ਜਦੇ ਜਦੇ ਬੋਕੀਆਂ ਪਾ ਕੇ ਸਟਾਰਟ ਕਰਤਾ।
ਹੂੰ ਤੇ ਠੀਕ ਆ।
ਹੋਰ ਹੋ ਗਿਆ ਕੰਮ, ਅੱਧੇ ਮਿਸਤਰੀ ਬਣ ਗਏ।
ਹੂੰ
ਕੰਮ ਉਹ ਜਿਹਨੇ ਰੋਜ਼ ਦਾ ਕੰਮ ਕਰਨ ਨੂੰ ਪਤਾ ਹੀ ਹੈ, ਹੈ ਨਹੀਂ?
ਉਹ ਤਾਂ ਹੈ ਉਹ।
ਸਾਰਾ ਸਮਾਨ ਰੱਖੀ ਬੈਠੇ, ਬੋਕੀਆਂ ਬਾਕੀਆਂ ਸਾਰਾ ਕੁਝ ਰੱਖੀ ਬੈਠੇ ਝੋਲੇ 'ਚ। ਜਦੇ ਕੱਢੀਆਂ ਨਵੀਆਂ ਪਾਤੀਆਂ, ਕਹਿੰਦੇ ਠੀਕ ਹੁੰਦਾ ਤਾਂ ਬੋਕੀ ਪਾਈ ਚੱਲ ਫੇਰ ਕਰਤਾ।
ਹਾਂ
ਮੈਂ ਠੀਕ ਆ, ਅਸੀਂ ਨਿਬੜ ਜਾਣਾ ਕੰਮ ਸਾਰਾ ਹੀ
ਪਾਲੇ ਸਾਡੇ ਮਾ ਪਹਿਲਾਂ ਉਹ ਲਾਇਓ ਦੋ ਪੰਪ।
ਨਾ। ਠੀਕ ਆ, ਉੱਥੇ ਨਾ ਹੁਣ ਹੋਰ ਕੰਮ ਕਰਨਾ ਪੈਣਾ,
ਉਹ ਤੇਰਾ ਕਹਿੰਦਾ ਨਿਬੜ ਗਿਆ ਕੰਮ ਰੀਤਾ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤਾਂ ਹੀ ਤਾਂ ਸੁਰਤੀ ਚੜੀ, ਤਾਂ ਹੀ ਤਾਂ ਸੁਰਤੀ ਚੜੀ ਵੀ ਬੈਠਾ ਹੁਣ ਢਾਸਣਾ ਲਾਈ ਕੰਧ ਨੂੰ।
ਲਾਤਾ ਫਰਿੱਜ ਚੋਂ ਤਾਂ
ਮਿੱਟੀ ਪਾਤੀ ਗੱਲ ਪੈਰਾਂ ਨਾਲੇ
ਕਿਆ ਕਿਆ ਰੇਟ ਕਰਿਆ ਤਾ?
ਰੇਟ ਪੰਜ ਹਜ਼ਾਰ।
ਰੇ ਦਾ ਪਾਇਆ
ਉਹਨਾਂ ਨੇ ਮਿੱਟੀ ਪਾਤੀ ਪੈਰਾਂ ਨਾਲ।
ਪੰਜ ਹਜ਼ਾਰ ਦਾ।
ਹਾਂ, ਤੁਹਾਡੇ ਨਾਲੋਂ ਵਧੀਆ ਸੌਦਾ ਕਰਿਆ ਮੈਂ।
ਤਾਂ ਆ ਗਿਆ ਯਾਰ।
ਨਾ ਠੀਕ ਆ ਫਿਰ, ਫਿਰ ਠੀਕ ਕਰਿਆ ਤਾਂ ਸੌਦਾ।
ਠੀਕ ਹੈ,
ਅਸੀਂ ਰੇ ਰੂ ਪਵਾ ਕੇ ਖੁੰਝੇ ਦਵਾਏ ਆ ਬਸ।
ਹਾਂ
ਮੈਂ ਸੁਹਾਗਾ ਮਾਰਦਾ ਤਾ
ਇਹਨਾਂ ਨੂੰ ਕਹਿਣਾ ਤਾਂ ਕਿ
ਨਾ, ਸਵਾਗੇ ਤਾਂ ਮੈਂ ਵੀ ਪਰਸੋਂ ਉੱਥੇ ਨੂੰ ਮਾਰੂੰਗਾ।
ਉਹ ਵਧੀਆ ਤੇ ਬਾਪੂ ਨੇ ਸੁਹਾਗਾ ਨਹੀਂ ਮਾਰਿਆ, ਨਹੀਂ ਤੇਰੀ ਪੱਛੀ ਪੱਟ ਨੂੰ ਤੇਰੇ ਸਿਆੜ ਹੋਛੇ ਆ।
ਹਾਂ, ਤੈਂ ਦੁੱਧ ਹੀ ਦੇਖ ਲੈ।
ਇਹਨਾਂ ਨੂੰ ਕਹਿਣਾ ਤਾਂ ਕਿ ਬਰਾਬਰ ਵੱਡੇ ਹੋ ਹੋ
ਹਾਂ ਜਿਹੜੀ ਰੀਲ ਪਾਈ ਮੈਂ ਉਹ ਚ ਦੱਸ ਤੇ ਵੀ ਸਿਆੜ ਹੋਛੇ ਆ।
ਹਾਂ।
ਉਹ ਰੀਲ ਹੈ, ਇਹਨਾਂ ਨੂੰ ਕਹਿਣਾ ਤਾਂ ਬਰਾਬਰ ਵੱਡੋ ਇਹਨਾਂ ਨੂੰ ਸਾਰੇ
ਮੰਨਦੇ ਤਾਂ ਹੈ ਨਹੀਂ, ਵੱਡੀ ਜਾਂਦੇ ਹੁਣ।
ਮੈਂ ਇਹਨਾਂ ਦੇ ਨਹੀਂ ਪਟੈਲਾ ਕਿ ਮੈਂ ਪਾਉਣਾ ਨਾ, ਇੱਕ ਲੀਰ ਪੈਣੀ ਸੈਂਟਰ ਚ, ਸੈਂਟਰ ਚ ਇੱਕ ਲੀਰ
ਉਹ ਡੇਢ ਸੌ ਕੁਆਂਟਲ ਗੰਨਾ ਪਾਉਣਾ ਆ, ਸਿੱਧੀ ਹੋ ਜਾਣੀ। ਕਹਿ ਤਾਂ ਇੱਥੇ ਨੂੰ ਕੱਢਣੀ ਬਸ, ਜਿੱਥੇ ਝੋਲੇ ਪਏ ਇਹਨਾਂ ਦੇ, ਜਿੱਥੇ ਮਰਜ਼ੀ ਲੱਦੀ ਜਾਵੇ ਬਸ ਆਪਣੇ ਦੀ
ਬਸ ਸਿੱਧੀ, ਚਾਹੇ
ਉਹ ਇੱਥੇ ਨਾ,
ਮਰਜ਼ੀ।
ਬਿੰਗਾ ਵੱਢੀ ਜਾਂ ਟੇਡਾ ਵੱਢੀ ਜਾਣ।
ਇੱਥੇ ਨੂੰ ਕੱਢਣਾ ਡੇਢ ਸੌ,
ਹੂੰ
ਕਿਆ ਉਹ ਡੇਢ ਸੌ ਨਹੀਂ, ਉਹ ਤਾਂ ਘੱਟ ਲਈ ਜੂੰਗਾ, ਗਾਹਾਂ ਪਾ ਲੂੰਗਾ ਉਹ ਚੜਾਈ ਪਰ, ਉਹ ਚੜਾਈ ਚੜਾ ਕੇ ਉੱਥੇ ਪਾ ਲੂੰਗਾ ਬਾਕੀ, ਠੀਕ ਨਹੀਂ?
ਇੱਥੇ ਨੂੰ ਕੱਢਣਾ ਡੇਢ ਸੌ। ਹਾਂ,
ਵੀ ਪਾ ਦੇਣਾ ਡੇਢ ਸੌ ਹੀ।
ਠੀਕ ਹੈ, ਠੀਕ। ਇੱਥੇ ਜੇ ਦੋ ਸੌ ਪਾ ਲੈ, ਰੌਲਾ ਤਾਂ ਇੱਥੇ ਦਾ।
ਹੂੰ
ਆਹੋ
ਇੱਥੇ ਤੇ ਕਿੱਥੇ ਜਾਣਾ ਬਾਈ, ਰਸਤਾ ਨਹੀਂ ਹੈਗਾ ਖੇਤ ਦਾ ਵਾਲਾ।
ਪੂਰੇ ਦੇ ਡੇਢ ਸੌ ਵਾਲਾ ਨਹੀਂ ਹੈਗਾ ਕੰਮ।
ਇੱਥੇ ਸੱਤਰ ਅੱਸੀ ਕੁਇੰਟਲ ਲੈ ਜਿਓ।
ਯਾਰ ਖੇਤ ਬਦਲ ਗਿਆ ਯਾਰ, ਕਹਾ ਕੱਖ ਕੰਡਾ ਚੱਕਿਆ ਗਿਆ, ਠੀਕ ਨਹੀਂ ਗੱਲ? ਇਹਦੇ ਕਰਕੇ ਕੱਖ ਬਹੁਤ ਹੋਣ ਲੱਗ ਗਿਆ ਗੁੱਲੀ ਡੰਡਾ, ਇਹਦੇ ਕਰਕੇ ਖੇਤ ਬਦਲ ਗਏ।
ਆ ਵੀ ਬਦਲਨੇ ਤੇ ਸੀ ਇੱਧਰ ਬੂਟਿਆਂ ਦੀ ਮਾਰ, ਉਰੇ ਗੰਨਾ ਹੋਣਾ ਨਹੀਂ।
ਇੱਧਰ ਇੱਧਰ ਨਹੀਂ ਹੋਣਾ, ਇੱਧਰ
ਹੂੰ, ਨਹੀਂ ਇਹਦੇ 'ਚ ਵੀ ਗੰਨਾ ਲਾਇਆ ਵਾ ਹੁੰਦਾ ਨਾ ਸਾਰੇ 'ਚ।
ਆ ਬੂਟਾ ਕਿਹ ਖੜਾ, ਆ ਬੂਟਾ ਕਿਹ ਖੜਾ
ਚੂਹਾ ਜ਼ਿਆਦਾ ਪੈਂਦਾ ਇੱਧਰ। ਤੂੰ ਦੇਖ ਲੈ, ਛੇ ਲੱਖ ਮਿਲਦਾ ਤਾਂ
ਤੇ ਹੁਣ ਪਤਾ ਨਹੀਂ ਕਿਆ ਦੇਖਦਾ ਉਹ, ਮੈਨੂੰ ਤਾਂ ਲੱਗਦਾ ਮੰਦਾ ਦੇਖਦਾ ਵੀ ਮੰਦਾ।
ਇਹਦਾ।
ਹਾਂ,
ਛੇ ਲੱਖ ਮਿਲਦਾ ਤਾਂ ਇਹਨਾਂ ਦਾ। ਇਹਦਾ ਨਾ ਕਹਿ, ਬੂਟੇ ਦੀ ਗਿਣਤੀ ਕਰ ਤੂੰ।
ਉਹ ਪਰਾਂ ਵੀ ਖੜੇ ਆ ਉਹਦੇ
ਉਹ ਪਰਾਂ ਵੀ ਖੜੇ ਥੋੜੇ ਜੇ
ਇਹ ਤਾਂ ਮੋਟਰਸਾਈਕਲ ਲੰਘ ਫੜਦਾ।
ਮਿਲਾ ਜੜਾਂ ਭਰੇ ਹੋਏ ਹੋਏ ਆ ਇਹ,
ਜੜਾਂ ਭਰਾ ਦੇਖ ਲੈ ਤੂੰ।
ਫੋੜ, ਉਹ ਫੋੜ ਵਜਨ ਵੀ ਘੱਟ ਦਿੰਦੀ ਐ।
ਦੋ ਦੋ ਤਿੰਨ ਤਿੰਨ ਖੜੇ ਆ।
ਛੇ ਲੱਖ ਦਿੰਦੇ ਉਹ ਤਾਂ ਦਬੇ ਬੰਦੇ ਦੇ ਲਾ।
ਹਾਂ, ਉਹ ਮੈਨੂੰ ਆਏ ਆ ਵੀ ਉਹ ਮੰਦਾ ਦੇਖਦਾ ਵੀ ਮੰਦਾ ਪੈ ਜਾਵੇ।
ਮੰਦਾ ਨਹੀਂ ਪੈਂਦਾ ਹੁਣ, ਮੰਦਾ ਨਹੀਂ ਪੈਂਦਾ।
ਹਾਂ, ਕੀਲਾ ਜਗ੍ਹਾ ਨਹੀਂ ਹੈਗੀ ਇਹ ਤੇਰੀ ਜਗ੍ਹਾ ਦੋ ਕੁ ਵਿੱਘੇ ਆ ਹੋਣੀ,
ਚਾਚੇ ਚਾਚੇ
ਹਾਂ
ਵਿੱਘਾ ਕੋ ਹੋਣੀ।
ਇਹ ਉੱਪਰ ਤੇ ਬਣਾ ਕੇ ਛੱਡਤੇ ਹੈ।
ਸਾਨੂੰ ਛੇ ਵਿੱਘੇ ਦਾ ਤਿੰਨ ਲੱਖ ਰੁਪਈਆ ਦਿੰਦੇ ਆ, ਇਹਨੂੰ
ਉਹ ਯਾਰ ਇੱਕ ਵਾਰੀ ਪਟਾਤੇ,
ਹਾਂ,
ਤਿੰਨ ਵਿੱਘੇ ਦਾ ਛੇ ਲੱਖ ਦਿੰਦੇ ਆ।
ਇੱਕ ਨਹੀਂ ਛੱਡਤੇ ਬਸ। ਉਹ ਫੁੱਟਿਆ ਏ ਆ, ਦੁਬਾਰਾ ਦੇਖ ਲੈ ਕਿਹੜੇ ਹਿਸਾਬ ਨਾਲ ਹੋਏ ਆ। ਅੱਜ ਕਿੱਲੇ ਦਾ ਡੇਢ ਕਿੱਲੇ ਦਾ ਮਾਲ ਖੜਾ ਹੋਣਾ ਹੈ।
ਹੋਰ
ਹਵਾ ਪੈਂਦੀ ਨਾ ਦੋਵੇਂ ਪਾਸੇ।
ਦੋਵੇਂ ਪਾਸੇ ਦੋ ਲਾਈਨਾਂ, ਦੋਹਾਂ ਪਾਸੇ ਹਵਾ ਪੈਂਦੀ ਹੈ ਬਸ ਇਹਨਾਂ ਨੂੰ।
ਆਏ ਤਾਂ ਹੋਏ ਹੋਏ ਉੱਪਰ ਤੇ।
ਸਾਨੂੰ ਮਾਰਿਆ ਵਾ ਗੱਬੇ, ਜਿਹੜੇ ਠੇਕੇ 'ਤੇ ਵਾਹੁੰਦੇ ਆ, ਸਾਡਾ ਕੁਝ ਵੀ ਨਿਕਲਦਾ ਉੱਥੇ ਗੱਬੇ।
ਹਾਂ ਚੱਲ
ਤੈਨੂੰ ਮਾਰਾ ਤੈਨੂੰ ਇਹ
ਕਹਿੰਦਾ ਕਿੱਧਰ ਨੂੰ ਮਾਰ ਲੈ ਦੱਸ,
ਤੂੰ ਪੱਤਾ ਸਾਰਾ
ਦੱਸ
ਦੋਵੇਂ ਪਾਸੇ ਨੂੰ ਮਾਰ ਸਾਨੂੰ ਇਹ, ਪਰਾਂ ਵੀ ਤਾਂ ਖੜੇ ਆ।
ਪੱਤਾ ਸਾੜ ਹੀ ਜਾਂਦਾ ਸਾਰਾ ਉਧਰ, ਪੱਤਾ ਸਾੜ ਹੀ
ਤੇਰੀ ਖਾਦ ਨਹੀਂ ਬਣਦੀ। ਅਰੇ ਕਦੇ ਬੂਟੇ ਤੁਸੀਂ ਚੰਗਾ ਕਹਿਣ ਲੱਗਦੇ ਕਦੇ
ਆ ਦੇਖ ਲੈ ਕਣਕ ਕਹੀ ਜੀ ਆ। ਉਹ ਲੱਗ ਗਿਆ ਤਾਂ ਸਿਰੇ ਫਾਂਟ। ਬਸ ਠੀਕ ਆ, ਆ ਕਰ ਦੋ ਇੱਧਰ ਪੂਰਾ
ਸਿਰੇ ਜਾ ਰਿਹਾ ਹੁਣ।
ਭਜਾ ਕੇ ਕੱਦੂ ਮੈਂ ਫੜਾ ਦੀ ਫੜ ਦੂੰ।
ਠੀਕ ਹੈ,
ਸੱਚ ਗੰਨਾ ਚੁੱਪ ਕੇ ਦੇਖੋ ਪਚਾਨਵੇਂ।
ਉਹੀ ਲੱਗਿਆ ਸੈਂਪਲ ਭਰ ਲੱਗਿਆ ਨਾ, ਖੜ ਜਾ।
ਹੋ ਗਿਆ। ਬਾਬਾ ਦੋਏ ਲੱਗਣੇ ਫਿਰ
ਉਹ ਵੱਡੀ ਯਾਰ
ਆਲੇ ਲਾ ਦੇ, ਕਿੰਨਾ ਸੋਹਣਾ ਗੰਨਾ ਇਹਦੇ ਹੱਥ 'ਚ ਆ ਦੇ ਦੇ ਯਾਰ ਇਹਨੂੰ। ਇਸ ਤਰ੍ਹਾਂ ਦੇ
ਇੱਥੇ ਤੇ ਵੱਢ ਤੂੰ, ਸੈਂਪਲ ਭਰ ਹੋਣਾ ਇਹਦਾ।
ਸੈਂਪਲ ਭਰ ਲੱਗਿਆ ਇਹ,
ਤੂੰ ਗੰਨਾ ਸੈਂਪਲ ਭਰ ਆ ਕੇ ਦੇਖ ਤੂੰ ਕਿਹੋ ਜਿਹਾ ਟਾਪ ਦਾ।
ਮੈਨੂੰ ਲੱਗਦਾ ਇਹ ਅਠੱਤੀ ਹੈ। ਅਠੱਤੀ ਦੇ ਸੈਂਪਲ ਭਰ ਪਚਾਨਵੇਂ।
ਮਾਰੀ ਰਾਤ
ਦੰਦ ਕੱਢ ਦੇਣੇ ਇਹਨੇ ਬਾਹਰ।
ਦੰਦ ਕੱਢਣਾ ਤਾਂ ਨਹੀਂ ਹੈਗਾ ਯਾਰ।
ਹਾਂ ਮਾੜਾ ਜਿਹਾ।
ਤੇਰੀ ਯਾਰ
ਲੈ
ਉਹ ਨਹੀਂ, ਮੈਂ ਵਿੱਚ ਪਚਾਨਵੇਂ ਹੀ ਆ।
ਦੁਖਦੀ ਹਰ ਜਾ। ਪਚਾਨਵੇਂ ਹੈ।
ਹੂੰ,
ਭਈਆ ਡਾਕਟਰ ਦੇਖੀ ਦਾ ਦਿਨ ਪਚਾਨਵੇਂ।
ਆਹ ਦੇ ਸਾਲੇ ਜੀ ਪੋਲ ਹੈ, ਪੋਲ ਆ ਉਹਦੇ ਗੱਬੇ ਪੋਲ ਹੈ ਥੋੜੀ ਜਿਹੀ।
ਮਿੱਠਾ ਗੰਨਾ ਤਾਂ ਹੈਗਾ ਮਿੱਠਾ, ਇਹ ਵਜਨ ਵੀ ਪੂਰਾ ਹੈ।
ਦੇਖ ਤਾਂ ਸਹੀ ਤੂੰ, ਗੰਨਾ ਹੈ ਪੱਖ ਚ ਜ਼ਿਮੀਦਾਰ ਦੇ ਇਹ। ਦੇਖ ਤਾਂ ਸਹੀ ਕਿਹਾ ਜਾ ਪਿਆ ਸਾਲਾ, ਅੱਖ ਵੀ ਸਾਰੀ ਬਾਹਰ ਆ ਪਚਾਸੀ ਵਾਂਗੀ ਦੀ। ਲੈ ਜੰਮੂਗਾ ਵੀ ਛੇਤੀ।
ਮੈਂ ਤਾਂ ਕਿੱਲਾ ਕੇ ਬੀਜਿਆ ਇਹਦਾ ਬਸ ਦੋ ਕਿੱਲੇ।
ਆ ਦਿਓ ਬੋਲ।
ਗੱਬੇ ਬੋਲ ਹੈ ਇਹਦੇ
ਹੂੰ
ਹੈ ਪਚਾਨਵੇਂ ਦੇ ਵੀ ਬੋਲ ਹੁਣ ਪੱਕੇ ਪੱਕੇ ਤਾਂ ਹੋ ਜਾਂਦੀ ਹੈਗਾ।
ਪੱਕਾ ਗੰਨਾ ਪੱਕ ਗਿਆ, ਰਸੇ ਰਹਿ ਗਿਆ।
ਗੰਨਾ ਵੀ ਪੱਕ ਗਿਆ ਹੁਣ ਨਾ, ਮੈਂ ਗੰਨਾ ਵੀ ਪੱਕ ਗਿਆ ਬਾਈ ਹੁਣ।
ਮੈਂ ਰਸੇ ਰਹਿ ਗਿਆ ਹੁਣ ਗੰਨੇ 'ਚ, ਪਾਣੀ ਪਾਣੀ ਤਾਂ ਖਤਮ ਵੀ ਹੋ ਲਿਆ।
ਹੂੰ
ਹੁਣ ਕਿ ਮੈਂ ਬੋਲ ਤਾਂ ਹੋਣੀ ਹੋ ਆ
ਟਾਈਮ ਤਾਂ ਕਿਹੜਾ ਗਿਆ
ਆ ਕੇ ਲੈ ਉਹਦੇ ਮੰਗੋ ਅਠਾਸੀ ਮੰਗੋ
ਰਾਤ ਪਾਣੀ ਪੂਣੀ ਜਿਹਾ ਖਤਮ ਹੋ ਲਿਆ ਇਹਦਾ ਹੁਣ। ਉਹ ਆਹ ਵੀ ਸੁਰੇ ਥਾਈ ਆ,
ਦਸ ਆ।
ਆਪ ਜਿੱਥੇ ਥਾਈ ਪਪੂਲਰ ਜਾਂਦੇ ਉੱਥੇ ਥਾਈ ਆ ਇਹ। ਹਾਂ ਹਾਂ
ਇੱਧਰ ਤੇ ਹੀ ਲੱਗ ਜੋ।
ਹੈ
ਗਲਾ ਪਾ
ਮੈਂ ਨਹੀਂ ਕੀ ਚੁੱਕਣਾ, ਮੇਰੇ ਤਾਂ ਇੱਧਰ ਉੱਧਰ ਮੂੰਹ ਹਿੱਲ ਗਿਆ, ਇੱਧਰ ਹੀ ਸਾਈਡ ਤੇ ਗੰਨਾ ਹੈਗਾ ਤਾਂ ਇੱਕ ਮੈਂ ਆਪਣੇ ਨੂੰ ਤੋੜ ਲਿਆ, ਥੋੜਾ ਕੈੜਾ ਬਹੁਤ ਆ।
ਕਿਆ ਹੋ ਗਿਆ? ਬੀਜ ਵੀ ਦੱਸ ਕਿਹੜਾ ਦਾ?
ਬੀਜ ਪਤਾ ਹੀ ਨਹੀਂ ਕਿਹੜਾ ਦਾ।
ਹੈ ਹੈ ਜ਼ਿਮੀਂਦਾਰ ਦੇ ਹੱਕ ਚ ਤਾਂ ਇਹ ਨਾਲੇ ਨੂੰ ਸੂਰ ਮੂੰਹ ਪਾਵੇ।
ਹਾਂ ਹਾਂ
ਸਾਰਾ ਆਪਣਾ ਹੀ ਆ।
ਅਰੇ ਮੈਂ ਸੂਰ ਇੰਨੇ ਦੇ ਹੱਥ ਤੇ ਵੱਧ ਮਾੜਾ ਮੋਟਾ ਚੂਪਿਆ ਨਹੀਂ ਚੂਪਿਆ ਨਹੀਂ ਕਰਨਾ ਉਹਨਾਂ ਨੇ।
ਓਏ
ਅੱਛਾ,
ਹਾਂ
ਉਹ ਪਹਿਲਾਂ ਲੰਬੀ ਫਾਂਡ ਲਾ ਲਓ ਲੰਬੀ।
ਕੱਲ੍ਹ ਨੂੰ ਲੱਗੂਗੇ ਤਾਂ ਫਿਰ ਨਾ।
ਬਾਇਸ ਦੇ ਬਾਅਦ ਇੱਕ ਕਿੱਲਾ ਹੋਰ ਰਹਿ ਗਿਆ
ਕਿੱਥੇ ਮਾਰਾ
ਸਪਰੇ ਦਾ। ਹਾਂ ਹੁਣ ਕੰਮ ਲੋਟ ਆ ਗਿਆ। ਜੇ ਸਪਰੇ ਕਰਾਤੀ ਅਸੀਂ ਤਾਂ ਲੋਟ ਆਇਆ, ਨਹੀਂ ਲੋਟ ਨਹੀਂ ਆਉਂਦਾ ਕੰਮ ਸਾਰਾ।
ਵਿਕਣਾ?
ਇਹਨਾਂ ਵੇਲੇ ਨੂੰ ਚੱਲ ਜਾਣਾ ਤਾਂ ਕੱਲ ਨੂੰ ਫੇਰ
ਹਾਂ
ਆਹ ਕਣਕ ਥੋੜੀ ਜਿਹੀ ਜ਼ਿਆਦਾ ਨਿਸਰ ਗਈ,
ਦਿਹਾੜੀ ਉੱਥੇ ਲੱਗ ਲੈਣੀ ਸੀ ਫਿਰ।
ਹੂੰ
ਆਹ ਕਣਕ ਨਿਸਰ ਲਈ ਪੂਰੀ।
ਹੈ ਕਿ ਨਹੀਂ? ਇੱਕ ਰਿਸ਼ਤੇਦਾਰੀ ਮੈਂ ਜਾਣਾ ਤਾਂ ਉੱਥੇ ਨਹੀਂ ਜਾ ਹੁੰਦਾ ਹੈਗਾ।
ਅੱਛਾ
ਵੀਹ ਫੋਨ ਵਾਲੇ ਮੈਨੂੰ ਵੀ ਆ ਜਾ, ਮੈਂ ਆਵਾਂ ਕਿੱਕਣਾ, ਮੇਰਾ ਤਾਂ ਟਾਈਮ ਹੀ ਨਹੀਂ ਹੈਗਾ।
ਹਾਂ
ਹੁਣ ਕੰਮ ਸੈੱਟ ਜਾ ਹੋਇਆ, ਹੁਣ ਦੇਖਦਾ ਹੈ ਆ ਪਾਰਟੀ ਫਿਰ ਕੇ
ਘੁੰਮਿਓ ਘੁੰਮਿਓ।
ਘੁੰਮਿਆ ਮੈਂ ਯਾਰ, ਜਾ ਨਹੀਂ ਹੁੰਦਾ ਮੇਰੇ ਤੇ। ਠੀਕ ਨਹੀਂ? ਇਹਨਾਂ ਨੇ ਗੱਬੇ ਕੀ ਹੜਤੀ ਹੁਣ ਨਾ
ਦੋਏ ਬੰਦੇ ਆ ਆ, ਦੋਏ ਬੰਦੇ ਆ।
ਚਾਰ ਸੌ ਸਹੀ ਜਾਂਦੇ ਫਾਂਡ ਪੂਰੀ ਆ।
ਸਾਰੀ ਉਹ
ਦੋ ਕਿੱਥੇ ਨੇ?
ਹਾਂ
ਉਧਰ ਹੈ। ਕਿੱਧਰ?
ਇੱਕ ਪੰਪ ਪਰਾਂ ਲਾ ਦੇਣੇ ਆ
ਇੱਕ ਵਾਰ ਲੱਗਣਾ ਪਰਾਂ।
ਫਿਰ ਇੱਧਰ, ਫਿਰ ਦੋ ਪੰਪਾਂ 'ਚ ਤਿੰਨੇ ਪੰਪਾਂ ਤੇ ਲਾਏ, ਤਿੰਨ ਵਿੱਘੇ ਜਗ੍ਹਾ ਇਹ।
ਹਾਂ
ਫਿਰ ਉਹ ਲੱਗੇ ਵੇ ਬੰਦੇ ਉੱਧਰ ਤੋਂ।
ਦੇਖੋ ਜੀ ਆਗ ਵਧੀਆ ਫਿਰ।
ਆਗ ਬਹੁਤ ਹੈ,
ਗੰਨਾ ਸਾਲਾ ਸਾਈਜ਼ ਵੀ ਸਾਰਾ ਇੱਕੇ ਆ।
ਆਗ ਸਵਾੜ ਕੇ ਰੱਖੋ, ਸਾਨੂੰ ਬੰਨੇ ਪੈਣੇ ਆ ਇਹ। ਹਾਂ।
ਕੱਲ ਨੂੰ।